ਸੋਹਣੀਆਂ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਇਹ ਰਸੋਈ 'ਚ ਕਿੰਨਾ ਖੜਕਾ ਹੋਈ ਜਾਂਦਾ। ਅੰਬ ਖਾਧਾ, ਗਲੇ 'ਚ ਖਾਰਸ਼ ਜਿਹੀ ਹੋਣ ਲੱਗ ਗਈ। ਇੱਕ ਖਾਧਾ ਬੜਾ ਮਿੱਠਾ, ਦੂਸਰਾ ਖਾਧਾ ਤੇ ਗਲੇ 'ਚ ਖਾਰਸ਼ ਹੋਣ ਲੱਗ ਗਈ, ਪਤਾ ਨਹੀਂ ਕਿਉਂ, ਜਿਵੇਂ ਕੋਈ ਫਰਕ ਹੁੰਦਾ ਬੀਜ ਦਾ ਨਾ। ਤੇ ਵਿਰਾਜ ਸਿੰਘ ਸੁੱਤਾ ਪਿਆ। ਟਾਈਮ ਹੋ ਗਿਆ ਦੁਪਹਿਰ ਦਾ ਤੇ ਗਰਮੀ ਬਹੁਤ ਜ਼ਿਆਦਾ ਹੋ ਗਈ, ਧੁੱਪ ਬੜੀ ਲੱਗੀ ਆ ਤੇ ਸਾਡੇ ਤੂਫਾਨ ਆ ਕੇ ਗਿਆ। ਤੂਫਾਨ ਆ ਕੇ ਗਿਆ, ਫਿਰ ਵੀ ਗਰਮੀ ਉਨੀ ਦੀ ਉਨੀ ਆ। ਹੁਣ ਦੋ ਤੂਫਾਨ ਫਿਰ ਉੱਠੇ ਹੋਏ ਆ। ਹੁਣ ਦੇਖੋ ਫਿਲਪੀਨ ਦੇ ਵਿੱਚ ਕੀ ਬਣਦਾ। ਚਲੋ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖੇ। ਕਲਰਫੁੱਲ ਮਿਰਚਾਂ, ਇਹਨਾਂ ਨੂੰ ਭਰ ਕੇ ਬਣਾਵਾਂਗੇ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਕਲਰ ਬੜਾ ਸੋਹਣਾ, ਗ੍ਰੀਨ, ਰੈੱਡ ਤੇ ਔਰੰਜ ਵੀ ਆ ਤੇ ਯੈਲੋ ਵੀ ਆ, ਯੈਲੋ ਵੀ ਆ ਤੇ ਔਰੰਜ ਵੀ ਆ। ਸੋਹਣੀਆਂ ਆ। ਅੱਜ ਤਾਂ ਰੱਬ ਨੇ ਸੁੱਤਿਆਂ ਪਿਆ ਇੰਨਾ ਕਮਲ ਲਾਤਾ। ਆਲੂ ਉਬਲਣੇ ਧਰ ਦਈਏ। ਸ਼ਿਮਲਾ ਮਿਰਚਾਂ ਵਾਸਤੇ ਛੋਟੇ ਵਾਲੇ ਧਰਦੇ, ਵੱਡੇ ਛੇਤੀ ਨਹੀਂ ਗਲਦੇ। ਮੈਂ ਵੀ ਤੈਨੂੰ ਮੀਂਹ ਦਾ ਪਤਾ ਲੱਗਿਆ? ਹਾਂ, ਮੈਂ ਵੀ ਇੱਕਦਮ ਮੈਂ ਕਿਹਾ ਖੜਕਾ ਕਾਹਦਾ ਆਈ ਜਾਂਦਾ। ਬਹੁਤ ਜ਼ਿਆਦਾ ਕੱਪੜੇ ਗਿੱਲੇ ਛੱਡ ਕੇ ਦੁਬਾਰਾ ਧੋਣੇ ਪੈ ਗਏ। ਹੁਣ ਦੁਬਾਰਾ ਮਸ਼ੀਨ 'ਚ ਪਾਏ ਆ। ਹੂੰ, ਬਹੁਤ ਜ਼ਿਆਦਾ ਮੀਂਹ ਆਇਆ। ਸ਼ਿਮਲਾ ਮਿਰਚ ਬਣਾਵਾਂਗੇ ਭਰ ਕੇ, ਧੋ ਕੇ ਰੱਖੀਆਂ ਪਈਆਂ। ਖਾਣ ਪਕਾਉਣ ਦਾ ਹੀ ਜਨਾਨੀਆਂ ਨੂੰ ਤਾਂ ਫਿਕਰ ਪਿਆ ਰਹਿੰਦਾ। ਸੁਬਾਹ ਖਾ ਲਓ, ਸ਼ਾਮਾਂ ਦਾ ਫਿਕਰ, ਸ਼ਾਮ ਨੂੰ ਖਾ ਲਓ, ਫਿਰ ਦੂਜੇ ਦਿਨ ਸੁਬਾਹ ਦਾ ਫਿਕਰ। ਤੁਸੀਂ ਮੰਮਾ ਪੀ ਲਿਆ? ਮਾਮਾ ਪੀਓ ਬਹਿ ਕੇ ਉੱਥੇ ਮੰਮਾ ਕੋਲੇ। ਪਤਾ ਨਹੀਂ ਕੀ ਫਾਰਸੀ ਬੋਲਦੀ ਜਾਂਦਾ, ਸਮਝ ਤੋਂ ਬਾਹਰ ਆ ਵੀ ਕੀ ਬੋਲਦਾ। ਇਹ ਵਿਰਾਜ ਸਿੰਘ ਕੀ ਕਹਿ ਰਿਹਾ ਸੀ? ਦੱਸੋ ਮੈਨੂੰ, ਕੀ ਕਹਿੰਦੇ ਸੀ? ਹੈਂ, ਮੈਨੂੰ ਸਮਝ ਨਹੀਂ ਆਈ ਤੁਹਾਡੀ ਗੱਲ ਦੀ। ਦੱਸੋ ਦੱਸੋ। ਨਾ ਦੋ ਦੋ। ਪਾਪਾ ਕਿੱਥੇ ਆ? ਪਾਪਾ ਕਿੱਥੇ ਆ? ਪਾਪਾ, ਮਾਮਾ, ਮਾਮਾ, ਪਾਪਾ। ਬੱਚੇ ਦੀ ਤੋਤਲੀ ਜ਼ਬਾਨ ਵਿੱਚੋਂ ਉਹੀ ਗੱਲਾਂ ਵੇਲੋ ਕਿੰਨੀਆਂ ਸੋਹਣੀਆਂ ਲੱਗਦੀਆਂ। ਵੱਡੇ ਹੋਇਆਂ ਨੂੰ ਕਹੀਦਾ ਚੁੱਪ ਕਰ ਜੋ, ਕਿਉਂ ਸਿਰ ਖਾਈ ਜਾਂਦਾ। ਹਾਂਜੀ, ਬਾਏ ਕਰਦਾ ਸੀ।
ਆਪਾਂ ਬਣਾਉਣ ਲੱਗੇ ਸ਼ਿਮਲਾ ਮਿਰਚ।
ਆਈ ਹਰੀਆਂ ਮਿਰਚਾਂ ਬਹੁਤ ਸੋਹਣੀਆਂ ਜਿਹੜੀਆਂ ਉਹ ਲੈ ਕੇ ਆਏ ਆ ਪਕੌੜੇ।
ਆਲੂ ਬੜੇ ਸੋਹਣੇ ਉਹ ਹੋ ਗਏ ਆ, ਜੇ ਠੰਡੇ ਹੋ ਜਾਣ। ਮਾਰਕੀਟ 'ਚੋਂ ਹਰੀਆਂ ਮਿਰਚਾਂ ਮਿਲੀਆਂ, ਬਹੁਤ ਜ਼ਿਆਦਾ ਕੌੜੀਆਂ ਤੇ ਤਾਜ਼ੀਆਂ, ਬਿਲਕੁਲ ਤਾਜ਼ੀਆਂ। ਜਿਹੜੇ ਪਿੰਡਾਂ ਜਿਹਾਂ 'ਚ ਰਹਿੰਦੇ ਆ ਨਾ, ਉਹ ਬੀਜਦੇ ਆ। ਕੌੜੀਆਂ ਕਹਿੰਦੀ ਚੀਨਣ, ਕਹਿੰਦੀ ਕੌੜੀਆਂ ਬਹੁਤ ਜ਼ਿਆਦੇ ਆ। ਕੁਛ ਇਹਨਾਂ ਦਾ ਅਚਾਰ ਬਣਾ ਲਾਂਗੇ, ਕੁਛ ਰੱਖ ਲਾਂਗੇ ਸਬਜ਼ੀ 'ਚ ਪਾਉਣ ਨੂੰ। ਤਾਜ਼ੀਆਂ ਜਿਹੜੀਆਂ ਹਰੀਆਂ ਮਿਰਚਾਂ ਲਿਆਂਦੀਆਂ ਸੀ ਉਹ ਪਾ ਲਈਆਂ।
ਉਹ ਵੀ ਵਿੱਚ ਪਾਉਂਦੇ ਆ।
ਹਮ, ਲਾਲ ਥੋੜੀ ਪਾਉਣੇ ਆ, ਕੌੜੀ ਬਹੁਤ ਆ। ਮੁੜ ਕੇ ਸਾਰੇ ਰੌਲਾ ਪਾਉਣਗੇ ਕਿੰਨੀ ਮਿਰਚ ਪਾਤੀ। ਨੂਣ ਆਪਦੇ ਸਵਾਦ ਅਨੁਸਾਰ। ਹਾਂ, ਉਹੀ ਨਾ
ਵਿਰਾਜ, ਤੁਸੀਂ ਪਾਣੀ ਪੀ ਲਓ ਪੁੱਤ।
ਲਾ ਲੈਣੇ ਸਾਰੇ। ਹਮ, ਅਦਰਕ ਆਪਾਂ ਕੱਦੂਕਸ਼ ਕਰਕੇ ਪਾ ਲਿਆ ਵਿੱਚ, ਧਨੀਆ ਵੀ ਪਾ ਲਿਆ, ਜੀਰਾ ਵੀ ਪਾ ਲਿਆ, ਸਾਰਾ ਸਮਾਨ ਪਾ ਲਿਆ। ਮਿਕਸ ਕਰਕੇ ਫਿਰ ਆਪਾਂ ਮਿਰਚਾਂ ਭਰਦੇ ਹਾਂ। ਤੁਸੀਂ ਇੱਥੇ ਮਸਾਲਾ ਦੋ ਤਰ੍ਹਾਂ ਨਾਲ ਤਿਆਰ ਕਰ ਸਕਦੇ ਹੋ। ਇੱਕ ਮਸਾਲੇ ਨੂੰ ਭੁੰਨ ਕੇ ਹਨਾ, ਫਿਰ ਆਪਾਂ ਆਲੂ ਰਲਾ ਸਕਦੇ ਹਾਂ, ਮਿਕਸ ਕਰ ਸਕਦੇ ਹਾਂ। ਪਰ ਅਸੀਂ ਕੱਚੇ ਰੱਖੇ ਆ ਪਿਆਜ਼ ਤੇ ਅਦਰਕ ਵੀ ਇਹਦੇ ਵਿੱਚ ਮਿਕਸ ਕਰ ਲਿਆ ਸਾਰਾ ਕੁਛ। ਤੇ ਜਦੋਂ ਆਪਾਂ ਮਿਰਚਾਂ ਨੂੰ ਬਣਾਵਾਂਗੇ ਤਾਂ ਵਿੱਚ ਥੋੜਾ ਟੇਸਟ ਵਧੀਆ ਆਊਗਾ, ਇਸ ਕਰਕੇ। ਤੇ ਆਪਣੀ ਆਪਣੀ ਚੁਆਇਸ, ਮਸਾਲਾ ਭੁੰਨ ਕੇ ਵੀ ਆਪਾਂ ਆਲੂ ਪਾ ਸਕਦੇ ਹਾਂ। ਇੱਧਰ ਆਪਣੀਆਂ ਕੁਛ ਭਰਨ ਵਾਲੀਆਂ ਪਈਆਂ, ਕੁਛ ਆਪਾਂ ਭਰ ਲਈਆਂ ਇੱਦਾਂ। ਇੱਧਰ ਰੱਖਤੀ ਕੜਾਹੀ, ਤੇਲ ਪਾ ਦਈਏ। ਤੇਲ ਗਰਮ ਹੋ ਗਿਆ ਤਾਂ ਹੁਣ ਇੱਕ ਇੱਕ ਕਰਕੇ ਛੱਡਦੇ ਹਾਂ ਵਿੱਚ। ਤੇ ਡੰਡੀਆਂ ਨਹੀਂ ਇਹਨਾਂ ਦੀਆਂ ਲਾਉਣੀਆਂ, ਡੰਡੀਆਂ ਲਾਤੀਆਂ ਤਾਂ ਫਿਰ ਸਾਰੀ ਮਿਰਚ ਜਿਹੜੀ ਆਪਣੀ ਉਹ ਖੁੱਲ ਜੂਗੀ। ਇੱਕ ਇੱਕ ਕਰਕੇ ਛੱਡਾਂਗੇ ਤੇ ਘੱਟ ਗੈਸ ਕਰਕੇ ਇਹ ਬਣਾਵਾਂਗੇ। ਜਾਲੀ ਦੇ ਕੇ ਉੱਪਰ ਜਾਲੀ ਦੇ ਦਾਂਗੇ, ਤੇ ਜੇ ਆਪਾਂ ਢੱਕਣ ਦਿੱਤਾ ਕੜਾਹੀ ਦਾ ਤਾਂ ਭਾਫ ਬਣ ਕੇ ਵਿੱਚ ਪਾਣੀ ਪਊਗਾ। ਤੇ ਆਪਾਂ ਜਾਲੀ ਦੇਤੀ, ਜਾਲੀ ਰਾਹੀਂ ਇਹਦੀ ਸਾਰੀ ਭਾਫ ਬਾਹਰ ਨਿਕਲੀ ਜਾਊਗੀ। ਚੈੱਕ ਕਰ ਲੈਂਦੇ ਹਾਂ ਆਪਾਂ ਇਹਨਾਂ ਨੂੰ, ਨਰਮ ਹੋ ਗਈਆਂ ਪਹਿਲਾਂ ਨਾਲੋਂ ਕਾਫੀ, ਤੇ ਭਾਫ ਬਿਲਕੁਲ ਵੀ ਨਹੀਂ ਬਣੀ। ਤੇ ਇਸ ਚਮਚੇ ਦੇ ਨਾਲ ਆਪਾਂ ਇਹਨਾਂ ਨੂੰ ਲੱਦ ਫਲੱਦ ਕਰਾਂਗੇ, ਕਿਉਂਕਿ ਜੇ ਆਪਾਂ ਕੜਛੀ ਜਾਂ ਖੁਰਚਣਾ ਲਵਾਂਗੇ ਤੇ ਉਹਦੇ ਨਾਲ ਵੀ ਇਹਨਾਂ ਦਾ ਜਿਹੜਾ ਮਸਾਲਾ ਨਿਕਲ ਜੂਗਾ। ਇਹਨਾਂ ਨੂੰ ਹੌਲੀ ਹੌਲੀ ਆਪਾਂ ਲੱਦ ਫਲੱਦ ਕਰਾਂਗੇ। ਇੱਕ ਪਿਆਜ਼ ਲੈ ਲਿਆ, ਲੰਬਾ ਲੰਬਾ ਕੱਟ ਲਿਆ ਪਿਆਜ਼ ਆਪਾਂ। ਬਹੁਤ ਜ਼ਿਆਦਾ ਸੋਹਣੀਆਂ ਬਣੀਆਂ ਤੇ ਬੜੀ ਜਲਦੀ ਇਹ ਨਰਮ ਹੋ ਜਾਂਦੀਆਂ ਸ਼ਿਮਲਾ ਮਿਰਚ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਤੇ ਆਪਾਂ ਹੁਣ ਉੱਪਰ ਪਿਆਜ਼ ਪਾਤਾ, ਤੇ ਇਹ ਵੀ ਕੱਚਾ ਕੱਚਾ ਪਿਆਜ਼ ਮੂੰਹ ਦੇ ਵਿੱਚ ਆਊਗਾ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਲਓ ਜੀ, ਸ਼ਿਮਲਾ ਮਿਰਚ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਤੇ ਬਹੁਤ ਹੀ ਜ਼ਿਆਦਾ ਸੋਹਣੀ ਸਮੈਲ ਆ ਰਹੀ ਹੈ, ਕਲਰ ਵੀ ਬੜਾ ਸੋਹਣਾ ਆਇਆ ਤੇ ਜਿੰਨਾ ਦੇਖਣ ਨੂੰ ਲੱਗ ਰਿਹਾ ਓਨਾ ਖਾਣ ਨੂੰ ਵੀ ਟੇਸਟੀ ਹੋਊਗਾ। ਤੇ ਬਾਕੀ ਪਿਆਜ਼ ਆਪਾਂ ਨਰਮ ਕਰ ਲਏ, ਥੋੜੇ ਕੱਚੇ ਰੱਖੇ ਆ। ਤੇ ਇਹਨੂੰ ਤੁਸੀਂ ਪਰੌਂਠੇ ਨਾਲ ਖਾਓ, ਤੰਦੂਰੀ ਫੁਲਕੇ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ, ਬਹੁਤ ਜ਼ਿਆਦਾ ਟੇਸਟੀ। ਤੇ ਬਿਲਕੁਲ ਵੀ ਮਿਰਚਾਂ ਖੁੱਲੀਆਂ ਨਹੀਂ ਗੀਆਂ ਵਿੱਚ। ਤੇ ਆਪਾਂ ਤੁਹਾਨੂੰ ਇੱਕ ਚੱਕ ਕੇ ਵੀ ਦਿਖਾਉਂਦੇ ਆ, ਕਿਉਂਕਿ ਆਪਾਂ ਬੜੇ ਨਰਮ ਨਰਮ, ਮਤਲਬ ਹੌਲੀ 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 ਆਪਾਂ ਇਹ ਲੱਤ ਪਲੱਤ ਕੀਤੀਆਂ ਉਧਰ ਉਧਰ ਹੀ, ਤੇ ਬਿਲਕੁਲ ਵੀ ਮਿਰਚਾਂ ਇਹ ਖੁੱਲੀਆਂ ਨਹੀਂ ਗੀਆਂ। ਇੱਧਰ ਦੇਖੋ ਤੁਸੀਂ ਨੇੜੇ ਤੋਂ, ਬਹੁਤ ਸੋਹਣੀਆਂ ਬਣੀਆਂ ਵਾ। ਤੇ ਚਲੋ ਠੀਕ ਆ ਜੀ, ਵੀਡੀਓ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। Thank you ਸਾਰਿਆਂ ਦਾ। ਇੰਡੀਆ ਵਾਲੀ ਫੀਲਿੰਗ ਆ ਰਹੀ ਨਾ, ਕਿੰਨਾ ਸੋਹਣਾ ਲੱਗਦਾ।
ਹੂੰ ਮੈਨੂੰ ਤਾਂ ਦੇਖ ਕੇ ਹੀ ਬਹੁਤ ਖੁਸ਼ੀ ਹੋਈ।
ਹਾਂ, ਐਂ ਲੱਗਦਾ ਜਿਵੇਂ ਸੱਚੀ ਦੀ ਖੜੀ ਹੁੰਦੀ ਆ। ਹਾਂ, ਬਿਲਕੁਲ ਘਰ ਦੇ ਕੋਲ ਆ ਇਹ, ਬੜਾ ਸੋਹਣਾ।
ਸਾਡੇ ਉੱਥੇ ਐਵੇਂ ਦੀ ਲਾਲ ਗਾਂ ਹੈ ਨਾ।
ਤੁਹਾਡੇ?
ਹਾਂ, ਦੁੱਲੇ ਵਾਲੇ।
ਹਾਂ, ਤੇ ਕੋਲੇ ਘਾਹ ਵੀ ਆ ਨਾ, ਘਾਹ ਦੇ ਵਿੱਚ।
ਹਾਂ, ਮਤਲਬ ਕਿ ਉਹਨਾਂ ਨੇ ਪੂਰਾ ਕੀਤਾ ਹੋਇਆ ਵੀ ਉੱਥੋਂ ਗਾਂ ਘਾਹ ਖਾਵੇ, ਇੱਧਰ ਆਉਂਦੇ ਜਾਂਦਿਆਂ ਨੂੰ ਦੇਖੇ।
ਹਾਂ, ਹੂੰ ਸੂਰ, ਮੁਰਗੇ, ਮੇਰਾ ਉਵੇਂ ਪੂਰਾ ਬਣਾਇਆ ਨਾ, ਕੋਈ ਕਹਿ ਨਹੀਂ ਸਕਦਾ ਕਿ ਦੂਸਰੇ ਆ ਇਹ।
ਹੂੰ।
ਹੂੰ ਕਾਰੀਗਰ ਵੇਖ ਲਓ ਕਿੱਦਾਂ ਦੇ ਬਣਤਰ ਬਣਾਉਣ ਵਾਲੇ।
ਸਿਰਫ ਇੱਕ ਬੰਦੇ 'ਚ ਜਾਨ ਨਹੀਂ ਪੈਂਦੀ, ਬਾਕੀ ਤਾਂ ਵਧੀਆ ਸਾਰਾ ਕੁਝ ਬਣਾ ਦਿੰਦੇ।
ਹਾਂ, ਬਾਕੀ ਤਾਂ ਸਾਰਾ ਕੁਝ ਹੀ ਹੋ ਜਾਂਦਾ। ਹੂੰ ਚਲੋ ਜੀ, ਇੰਨਾ ਰੱਬ ਨੇ ਮੀਂਹ ਪਾਇਆ ਤੇ ਫੇਰ ਵੇਖ ਲਓ ਧੁੱਪ ਬਹੁਤ ਜ਼ਿਆਦਾ ਤੇ ਗਰਮੈਸ਼ ਹੋਈ ਪਈ ਆ, ਪਰ ਮੌਸਮ ਸਾਫ਼ ਹੋ ਗਿਆ। ਜਿੰਨਾ ਜ਼ਿਆਦਾ ਪੋਲੂਸ਼ਨ ਹੋਇਆ ਪਿਆ ਸੀ ਹਨਾ, ਓਨਾ ਹੀ ਮੌਸਮ ਸਾਫ਼ ਹੋ ਗਿਆ।
ਹੂੰ।
ਆਪਾਂ ਆਏ ਸੀ ਬਾਜ਼ਾਰ, ਮਾਰਕੀਟ ਆਏ ਸੀ ਸਮਾਨ ਲੈਣ। ਸਕੂਲ ਦੇ ਬੱਚੇ। ਦਰਖਤ ਬੜੇ ਸੋਹਣੇ ਹਰੇ ਭਰੇ ਹੋ ਗਏ ਸਾਰੇ।